ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸ ਨੇ ਐਡ ਦਵਾਉਣੀ ਆ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਚਾਰ ਤੋਂ ਚਾਰ ਚੀਜ਼ਾਂ, ਤਿੰਨ ਟਰੈਕਟਰ, ਇੱਕ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। Like, share, comment, channel follow ਕਰ ਦਿਓ। ਤੇ ਟਰੈਕਟਰ ਹੋਰ ਬੰਦੇ ਦੇ ਆ, ਇੱਕੇ ਬੰਦੇ ਦੇ, ਤੇ ਟਰਾਲਾ ਹੋਰ ਬੰਦੇ ਦਾ। ਏਰੀਆ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ। ਏਰੀਆ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ, ਸ੍ਰੀ ਅੰਮ੍ਰਿਤਸਰ, ਉੱਥੇ ਟਰਾਲਾ ਖੜਾ ਏ ਪਿੰਡ ਮਹਿੰਤੀਆਂ ਵਾਲੇ ਦੇ। ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ ਤੇ ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਸੋਲਾਂ ਸੱਤ ਟਰਾਲਾ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਗੰਨੇ ਵਾਲੇ ਵੀਰਾਂ ਵਾਸਤੇ। ਲਾਈਟਾਂ ਲੱਗੇ ਆ, ਬੇਲਚੇ ਲੱਗੇ ਆ, ਵੀਲ ਕਵਰ ਪਏ ਆ। ਲਾਈਟਾਂ ਸਾਈਡਾਂ ਤੇ ਵੀ ਲੱਗੀਆਂ, ਮਗਰਲੇ ਪਾਸੇ ਵੀ ਤਿੰਨ ਤਿੰਨ ਲੱਗੀਆਂ ਤੇ ਰੱਸੇ ਕਸਣ ਵਾਲਾ ਵੀ ਲੱਗਿਆ, ਗੱਠੇ ਕਰਨ ਵਾਲਾ ਵੀ ਲੱਗਿਆ ਵਾ ਅਤੇ ਪੂਰਾ ਵਧੀਆ ਮੋਡੀਫਾਈ ਫੁੱਲ ਟਰਾਲਾ। ਛਪੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਤੇ ਪੂਰਾ ਮੱਛੀ ਹੁੱਕ 'ਚ ਟਰਾਲਾ। ਵੱਡਾ ਟੂਲ ਬਾਕਸ, ਮੰਜਾ ਨਾਲ ਲੱਗਿਆ ਵਾ ਤੇ ਪੌੜੀ ਲੱਗੀ ਵੀ ਆ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ, ਮੋਡੀਫਾਈ ਫੁੱਲ ਟਰਾਲਾ ਤੇ ਦਸ ਇੰਚੀ ਗਾਡਰ ਦਾ ਜਿਹੜੀ ਹੱਬ, ਰੇਲ ਦੇ ਸਵੀ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਆ, ਮੋਡੀਫਾਈ ਫੁੱਲ ਟਰਾਲਾ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਟਰਾਲੇ ਦਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਜਾਊਗਾ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਲਾਇਕ, ਸ਼ੇਅਰ, ਕਮੈਂਟ। ਆ ਟਰੈਕਟਰ ਵਾਲੇ ਵੀਰਾਂ ਦਾ ਨੰਬਰ ਜਮਾ ਪਿੱਛੇ ਜਾ ਕੇ ਹੋਊਗਾ। ਤੇ ਆਪਾਂ ਲੈ ਕੇ ਇੱਕੇ ਵੀਰ ਦੇ ਤਿੰਨ ਟਰੈਕਟਰ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ ਦਿਓ। ਤੇ ਇਹ ਵੀਰੇ ਆ ਛੇ ਸੌ ਪੰਜ ਅਰਜਨ, ਦੋ ਹਜ਼ਾਰ ਨੌ ਮਾਡਲ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾ ਤੇ ਕੋਕਾ ਪੀ ਟਰੈਕਟਰ ਆ, ਸੱਤਰ ਪੈਸੇ ਟਾਇਰ ਆ ਤੇ ਨਿੱਕਾ ਜਿਹਾ ਮੁੰਡਾ ਖੜਾ, ਡੈਕ ਲੱਗਿਆ ਵਾ, ਫਾਈਬਰ ਦੀ ਛਤਰੀ ਲੱਗੀ ਆ, ਪੰਜਾਬ ਨੰਬਰ ਆ, ਡੰਡਾ ਫੱਟੀ ਡਾਵਰ ਨਾਲ ਆ। ਆਪਾਂ ਦੂਜਾ ਏਰੀਆ ਹੈਗਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੁੱਦਕੀ, ਨੇੜੇ ਤਲਵੰਡੀ ਭਾਈ, ਕੋਲੇ ਤਲਵੰਡੀ ਭਾਈ। ਕਿਸੇ ਵੀਰ ਭਾਈ ਨੇ ਲੈਣਾ ਹੋਏ ਵੀ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ, ਛੇ ਸੌ ਪੰਜ ਅਰਜਨ ਤੇ ਸੱਤਰ ਪੈਸੇ ਟਾਇਰ ਆ ਤੇ ਦੋ ਹਜ਼ਾਰ ਨੌ ਮਾਡਲ ਆ, ਰੰਗ ਪੇਂਟ ਦਾ ਸਾਰਾ ਨੀਰ ਆ ਜਾ ਤੇ ਕੋਕਾ ਪੀ ਟਰੈਕਟਰ। ਆਪਾਂ ਰੇਟ ਦੀ ਗੱਲ ਕਰੀਏ, ਇਹਦੀ ਰੇਟ ਹੈਗਾ ਇਹਦਾ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤੇ ਕੋਕਾ ਪੀ ਟਰੈਕਟਰ ਅਰਜਨ ਛੇ ਸੌ ਪੰਜ।
ਤੇ ਅੱਗੇ ਆ ਗਿਆ ਨੜਿਨਵੇਂ ਮਾਡਲ, ਇੰਜਣ ਗੇਅਰ ਲਿਫਟ ਦਾ ਓਕੇ ਆ, ਅੱਠ ਸੌ ਪਚਵੰਜਾ ਤੇ ਅੱਸੀ ਪੈਸੇ ਟਾਇਰ ਇਹਦੇ, ਇੰਜਣ ਗੇਅਰ ਲਿਫਟ ਦਾ ਓਕੇ ਚਾਰੇ। ਮੂਹਰਲੇ ਜਮਾਂ ਨਵੇਂ ਆ ਟਾਇਰ ਤੇ ਨੱਬੇ ਪੈਸੇ ਟਾਇਰ ਪਏ ਆ, ਮਗਰਲੇ ਟਾਇਰ ਹੈਗੇ ਸੱਤਰ ਅੱਸੀ ਪੈਸੇ। ਤੇ ਪੰਜਾਬ ਮਗਰ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਤੇ ਆਪਾਂ ਇੱਕੇ ਵੀਰ ਦਾ ਸਮਾਨ ਲੈ ਕੇ ਆਏ ਆ। ਤੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਤੇ ਉੱਨੀ ਸੌ ਨੜਿਨਵੇਂ ਮਾਡਲ ਆ। ਤੇ ਏਰੀਆ ਹੈਗਾ ਪਿੰਡ ਮੁੱਦਕੀ ਦੇ ਨੇੜੇ ਤਲਵੰਡੀ ਭਾਈ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ। ਤਿੰਨੇ ਟਰੈਕਟਰ ਇੱਕੇ ਵੀਰ ਦੇ ਆ, ਕੋਕਾ ਪੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਅੱਠ ਸੌ ਪਚਵੰਜਾ ਟਰੈਕਟਰ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਵੀ ਚੈਨਲ ਫੋਲੋ ਕਰਿਓ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਅੱਗੇ ਹੈਗਾ ਸੱਤ ਸੌ ਪੈਂਤੀ ਬਾਨਵੇਂ ਤਿਰਾਨਵੇਂ ਮਾਡਲ ਆ, ਨੱਬੇ ਦੇ ਤਿੰਨ ਤੇ ਇੰਜਣ ਸੱਤ ਸੌ ਪੈਂਤੀ ਤਿਰਾਨਵੇਂ ਮਾਡਲ ਆ, ਨੱਬੇ ਪੈਸੇ ਟਾਇਰ ਆ ਇਹਦੇ ਚਾਰੇ ਹੀ ਤੇ ਇੰਜਣ ਗੇਅਰ ਲਿਫਟ ਦਾ ਓਕੇ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ। ਤੇ ਉੱਨੀ ਸੌ ਤੇ ਕੋਕਾ ਪੀ ਟਰੈਕਟਰ ਆ, ਉੱਨੀ ਸੌ ਤਿਰਾਨਵੇਂ ਮਾਡਲ ਆ ਤੇ ਰੰਗ ਪੇਂਟ ਦਾ ਸਾਰਾ ਵਧੀਆ ਪਿਆ, ਮਰਗਾੜ ਚਕਾੜ ਕਿਤੋਂ ਗਲੇ ਨਹੀਂ ਤੇ ਚਾਰੇ ਟਾਇਰ ਨੱਬੇ ਪੈਸੇ ਇਹਦੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ ਕਾਗਜ਼ ਪੱਤਰਾਂ ਦਾ ਟਰੈਕਟਰ ਓਕੇ ਆ ਜਮਾਂ, ਪੇਪਰ ਕਲੀਅਰ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਹਾਡੀ ਫੋਨ ਲਾ ਕੇ ਲੈ ਸਕਦੇ ਆ। ਤੇ video like, share, comment, channel follow ਕਰ ਦਿਓ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਨੂੰ ਜਾਣਕਾਰੀ ਲੈ ਸਕਦੇ।